ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਆਪਣੀ?
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅਸੀਂ 17 ਤਰੀਕ ਤੋਂ ਮਜ਼ਦੂਰਾਂ ਦੀਆਂ 6 ਜਥੇਬੰਦੀਆਂ ਡੀਸੀ ਦਫ਼ਤਰ ਦੇ ਅੱਗੇ ਮਜ਼ਦੂਰਾਂ ਦੀਆਂ ਮੰਗਾਂ ਸੰਬੰਧੀ ਧਰਨਾ ਲਾਇਆ ਹੋਇਆ। ਅੱਜ ਅਸੀਂ ਜਦੋਂ ਸਾਡੀ ਗੱਲ ਨਹੀਂ ਸੁਣੀ ਹੈਗੀ, ਤਹਿਸੀਲਦਾਰ ਪਹਿਲੇ ਦਿਨ ਕਹਿ ਗਏ ਤੇ ਸੀ ਤੁਹਾਡੀ ਤੁਰੰਤ ਮੀਟਿੰਗ ਹੈ ਜਿਹੜੀ ਡੀਸੀ ਸਾਹਿਬ ਨਾਲ ਕਰਾਵਾਂਗੇ। ਅੱਜ ਅੱਕੇ ਸਤੇ ਹੋਏ ਮਜ਼ਦੂਰਾਂ ਨੇ ਭਗਵੰਤ ਮਾਨ ਸਰਕਾਰ ਦਾ ਪਿੱਟ ਸਿਆਪਾ ਕੀਤਾ ਹੈਗਾ ਤੇ ਅਸੀਂ ਆਹ ਜਿਹੜੀ ਤਲਵੰਡੀ ਸਾਬੋ ਵਾਲੀ ਰੋਡ ਹੈਗੀ ਆ ਡੀਸੀ ਦੇ ਬਿਲਕੁਲ ਸਾਹਮਣੇ, ਉਹਨੂੰ ਰੋਕ ਕੇ ਬੈਠੇ ਆ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈਗੀ ਆ ਕਿ ਸਾਨੂੰ ਇਨ ਰਿਟਰਨ ਕੋਈ ਮੀਟਿੰਗ ਦਾ ਜਿਹੜਾ ਕਰਾਉਣ ਦਾ ਮਤਲਬ ਲਿਖਤੀ ਲੈਟਰ ਆ ਜਿਹੜਾ ਦਿੱਤਾ ਜਾਵੇ। ਤਹਿਸੀਲਦਾਰ ਭਗਤਾ ਆਏ ਹੈਗੇ ਆ, ਉਹਨਾਂ ਨੇ ਕਿਹਾ ਵੀ ਐਸਡੀਐਮ ਸਾਹਿਬ ਤੋਂ ਅਸੀਂ ਬੁੱਧਵਾਰ ਨੂੰ 11 ਵਜੇ ਤੁਹਾਡੀ ਮੀਟਿੰਗ ਕਰਾਉਣ ਵਾਸਤੇ ਤੁਹਾਨੂੰ ਇਹਨਾਂ ਜਿਹੜੀ ਲੈਟਰ ਹੈਗੀ ਆ ਲਿਖਤੀ ਰੂਪ ਦੇ ਵਿੱਚ ਉਹ ਸੱਦਾ ਦੇ ਰਹੇ ਆ। ਉਦੋਂ ਤੱਕ ਸਾਡਾ ਇਹ ਧਰਨਾ ਜਿਹੜਾ ਉਹ ਚੱਲ ਰਿਹਾ ਹੈਗਾ। ਜਿਹੜੀ ਸੜਕ ਹੈ ਉਹ ਅਸੀਂ ਜਾਮ ਕੀਤੀ ਹੋਈ ਹੈ। ਅਸੀਂ ਸਰਕਾਰ ਦੇ ਕੋਲੋਂ ਜੋ ਮੰਗਾਂ ਨੇ ਉਹਦੇ 'ਚ ਨਰੇਗਾ ਦਾ ਕੰਮ ਚਲਾਉਣ ਵਾਸਤੇ, 700 ਰੁਪਿਆ ਦਿਹਾੜੀ ਕਰਾਉਣ ਵਾਸਤੇ, ਸਾਰੇ ਬਾਲਗ ਮੈਂਬਰਾਂ ਨੂੰ ਕੰਮ ਦੇਣ ਵਾਸਤੇ, 5000 ਰੁਪਿਆ ਪੈਨਸ਼ਨ ਦਾ ਤੇ 1100 ਰੁਪਿਆ ਔਰਤਾਂ ਦਾ ਜਿਹੜਾ ਉਹ ਫੌਰੀ ਤੌਰ ਦੇ ਉੱਤੇ ਉਹ ਸਕੀਮ ਆ ਜਿਹੜੀ ਲਾਗੂ ਕਰੀ ਜਾਵੇ। ਜੇਕਰ ਅਸੀਂ ਇਹ ਦੇਖਦੇ ਹਾਂ ਪ੍ਰਸ਼ਾਸਨ ਸਾਨੂੰ ਮੀਟਿੰਗਾਂ 'ਚ ਕੁਛ ਨਿਪਟਾਰਾ ਕਰਦਾ ਕਿ ਨਹੀਂ ਕਰਦਾ, ਤਾਂ ਪੰਜਾਬ ਦੀਆਂ 9 ਜਥੇਬੰਦੀ ਦੇ ਆਧਾਰ ਤੇ ਬਣਿਆ ਹੋਇਆ ਜਿਹੜਾ ਮੋਰਚਾ ਹੈਗਾ ਉਹਦੇ ਵਿੱਚ ਅਸੀਂ ਅਗਲਾ ਪੰਜਾਬ ਪੱਧਰ ਤੇ ਜਿਹੜਾ ਸੰਘਰਸ਼ ਆ ਉਹ ਲਗਾਤਾਰ ਆ ਜਿਹੜਾ ਭਗਵੰਤ ਮਾਨ ਸਰਕਾਰ ਦੇ ਤੇ ਪ੍ਰਸ਼ਾਸਨ ਦੇ ਖਿਲਾਫ ਆ ਜਿਹੜਾ ਉਹ ਸ਼ੁਰੂ ਕਰਾਂਗੇ ਤੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਲਗਾਤਾਰ ਆ ਜਿਹੜਾ ਉਹ ਸੜਕਾਂ, ਇਹਨਾਂ ਦੇ ਦਫ਼ਤਰ, ਮੰਤਰੀਆਂ ਦੇ ਘਰ ਹੈ, ਪ੍ਰਸ਼ਾਸਨ ਦੀਆਂ ਜਿਹੜੀ ਤਰੇੜੀਆਂ ਤੇ ਸਰਕਾਰ ਨੂੰ ਤਰੇੜੀਆਂ ਲਿਆ ਕੇ ਰੱਖਾਂਗੇ।
ਇਹ ਵੀ ਸੁਣਨ ਵਿੱਚ ਆਏਗਾ ਕਿ ਕੁਝ ਪਿੰਡਾਂ 'ਚ ਕੰਮ ਵੀ ਸ਼ੁਰੂ ਕਰਤਾ ਮਨਰੇਗਾ ਦਾ।
ਇਹ ਗੱਲ ਠੀਕ ਹੈ।
ਕੁਝ ਕੁਝ ਬੰਦਿਆਂ ਨੂੰ।
ਹਾਂ, ਇਹ ਗੱਲ ਠੀਕ ਹੈਗੀ ਆ ਵੀ ਇਸ ਧਰਨੇ ਨੂੰ ਫੇਲ ਕਰਨ ਵਾਸਤੇ, ਮਜ਼ਦੂਰਾਂ ਨੂੰ ਦੂਜੇ ਪਾਸੇ ਲਾਉਣ ਵਾਸਤੇ ਕੁਝ ਥਾਵਾਂ ਦੇ ਉੱਤੇ ਕੁਝ ਕੁਝ ਬੰਦਿਆਂ ਦਾ ਜਿਹੜਾ ਕੰਮ ਹੈਗਾ ਉਹ ਸ਼ੁਰੂ ਕੀਤਾ ਤਾਂ ਕਿ ਜਿਹੜੇ ਲਾਗੇ ਕੰਮ ਉਹ ਵਿਚਾਰਿਆਂ ਨੂੰ ਮਸਾਂ ਕੰਮ ਮਿਲਿਆ, ਉਹਨਾਂ ਨੇ ਧਰਨੇ 'ਚ ਕੀ ਆਉਣਾ, ਦੂਜਿਆਂ ਨੂੰ ਆਸ ਵੱਧ ਜਾਂਦੀ ਹੈਗੀ ਆ। ਜਾਣੀ ਇਹ ਪ੍ਰਸ਼ਾਸਨ ਦਾ, ਬੀਡੀਓਜ਼ ਦਾ, ਪਿੰਡਾਂ ਦੇ ਘੜੰਮ ਚੌਧਰੀਆਂ ਦਾ, ਵਿਸ਼ੇਸ਼ ਕਰਕੇ ਜਿਹੜੇ ਆਮ ਆਦਮੀ ਪਾਰਟੀ ਦੇ ਪਿੰਡਾਂ ਦੇ ਮਤਲਬ ਚੌਧਰੀ ਹੈਗੇ ਜਿਹੜੇ ਆਪਦੇ ਹੱਥ 'ਚ ਮਨਰੇਗਾ ਨੂੰ ਘੁੱਟ ਕੇ ਫੜੇ ਬੈਠੇ ਆ, ਉਹ ਡਰਦੇ ਹੈਗੇ ਆ ਕਿ ਮਜ਼ਦੂਰਾਂ ਦੇ ਇਕੱਠ ਨਾ ਵੱਡੇ ਹੋਣ। ਇਹ ਸਾਜ਼ਿਸ਼ ਹੈਗੀ ਆ, ਪਰ ਵੱਡੀ ਗਿਣਤੀ ਮਜ਼ਦੂਰ ਅੱਜ ਵੀ ਆਇਆ ਤੇ ਬੁੱਧਵਾਰ ਨੂੰ ਅਸੀਂ ਵੱਡਾ ਇਕੱਠ ਹੈ ਜਿਹੜਾ ਫੇਰ ਆ ਉਹ ਲਗਾਤਾਰ ਕਰਾਂਗੇ। ਮੋਰਚਾ ਲਗਾਤਾਰ ਜਾਰੀ ਰਹੂਗਾ ਇੱਥੇ ਵਾਲਾ।
ਹੁਣ ਕਦੋਂ ਤੱਕ ਇਹ ਜਾਰੀ ਰਹੂਗਾ ਜੀ?
ਹਾਂਜੀ?
ਕਦੋਂ ਤੱਕ ਜਾਰੀ ਰਹੂਗਾ?
ਇਹ ਜਾਰੀ ਉਦੋਂ ਤੱਕ ਰਹੂਗਾ ਜਦੋਂ ਤੱਕ ਸਾਡੀਆਂ ਮੀਟਿੰਗ ਦੇ ਵਿੱਚ ਬੈਠ ਕੇ ਸਾਡੀਆਂ ਮੰਗਾਂ ਹੱਲ ਨਹੀਂ ਹੁੰਦੀਆਂ।
ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਹੈ?
ਕਾਰਨ ਮੱਖਣ ਸਿੰਘ ਗੁਰੂਸਰ, ਪੰਜਾਬ ਖੇਤ ਮਜ਼ਦੂਰ ਸਭਾ ਦੇ ਜ਼ਿਲ੍ਹਾ ਆਗੂ।
ਅੱਜ ਜਿਹੜਾ ਇਹ ਰੋਡ ਜਾਮ ਕੀਤਾ ਹੈਗਾ, ਕੀ ਕਾਰਨ ਹੈ?
ਰੋਡ ਜਾਮ ਦਾ ਮਤਲਬ ਇਹ ਹੈ ਜੀ, ਅੱਜ ਸਾਡੀ ਬਹੁਤ ਵੱਡੀ ਮਜਬੂਰੀ ਬਣੀ ਹੋਈ ਹੈ।
ਇਹ ਮਜ਼ਦੂਰਾਂ ਕੋਲੇ ਕੋਈ ਵੀ ਜਿਉਣ ਵਾਸਤੇ ਦੋ ਡੰਗ ਦੀ ਰੋਟੀ ਦਾ ਜਿਹੜਾ ਕਾਰੋਬਾਰ ਸੀ, ਉਹ ਮਨਰੇਗਾ ਦਾ ਕੰਮ ਸੀ। ਉਸ ਨੂੰ ਪੰਜਾਬ ਸਰਕਾਰ ਨੇ ਤੇ ਕੇਂਦਰ ਸਰਕਾਰ ਨੇ ਬੰਦ ਕਰਨ ਦੀਆਂ ਨੀਤੀਆਂ ਦਾ ਜਿਹੜਾ ਫੈਸਲਾ ਕੀਤਾ ਹੈ, ਉਸ ਦਾ ਵਿਰੋਧ ਕਰਨ ਦੇ ਲਈ ਤੇ ਪੂਰਾ ਸਾਲ ਕੰਮ ਲੈਣ ਵਾਸਤੇ, ਮਜ਼ਦੂਰਾਂ ਨੂੰ ਜਿਉਣ ਦੇ ਲਈ ਇਹ ਮਨਰੇਗਾ ਦੇ ਕੰਮ ਨੂੰ ਚਾਲੂ ਕਰਵਾਉਣ ਵਾਸਤੇ ਤੇ ਹੋਰ ਜਿਹੜੀਆਂ ਬੇਸ਼ੁਮਾਰ ਮੁਸ਼ਕਲਾਂ ਨੇ, ਉਹਨਾਂ ਨੂੰ ਹੱਲ ਕਰਾਉਣ ਵਾਸਤੇ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਬਣਿਆ ਹੈ। ਇਹ ਉਸ ਵੱਲੋਂ 17 ਤਰੀਕ ਤੋਂ, ਉਦੋਂ ਪਹਿਲਾਂ ਅਸੀਂ ਇੱਕ ਮੰਗ ਪੱਤਰ ਦੇ ਕੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਗੱਲ ਕਹੀ ਸੀ ਕਿ ਸਾਡੀਆਂ ਇਹ ਮੰਗਾਂ 17 ਤਰੀਕ ਤੋਂ ਪਹਿਲਾਂ ਲਾਗੂ ਕਰੋ, ਨਹੀਂ ਫਿਰ ਅਣਮਿੱਥੇ ਸਮੇਂ ਲਈ ਅਸੀਂ ਇਹ ਅੰਦੋਲਨ ਕਰਾਂਗੇ, ਜਿਵੇਂ ਦਿੱਲੀ ਅੰਦੋਲਨ ਚੱਲਿਆ ਸੀ ਕਿਰਤੀਆਂ ਦੀਆਂ ਮੰਗਾਂ ਦਾ। ਇਹ ਬੇਜ਼ਮੀਨੇ ਕਿਰਤ ਕਰਨ ਵਾਲੇ ਉਹਨਾਂ ਲੋਕਾਂ ਦਾ ਅੰਦੋਲਨ ਹੈ, ਕਿਸੇ ਬਰਾਦਰੀ, ਕਿਸੇ ਧਰਮ ਦੇ ਹੋਣ, ਜਿਹੜੇ ਤਾਜ਼ੀ ਕਮਾ ਕੇ ਖਾਂਦੇ ਨੇ ਦਿਹਾੜੀਦਾਰ, ਉਹਨਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਨੇ। ਭਗਵੰਤ ਮਾਨ ਸਰਕਾਰ ਨੇ ਹੋਂਦ ਚ ਆਉਣ ਵੇਲੇ ਬੜਾ ਕੁਝ ਕਿਹਾ ਸੀ ਤੇ ਅੱਜ ਇਹਨਾਂ ਦੀ ਕਿਸੇ ਵੀ ਕਿਸਮ ਦੀ ਮੁਸ਼ਕਲ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਇਹ ਜਾਮ ਇਸ ਕਰਕੇ ਲਾਇਆ ਗਿਆ ਅੱਜ।
ਆਪ ਜੀ ਦੀਆਂ ਮੰਗਾਂ ਦੇ ਸਬੰਧ ਵਿੱਚ ਮੇਰੀ ਗੱਲ ਹੋ ਗਈ ਹੈ। ਤੁਹਾਡੀ ਜਿਹੜੀ ਮੀਟਿੰਗ ਆ, ਬੁੱਧਵਾਰ ਨੂੰ ਸਵੇਰੇ 11 ਵਜੇ ਡੀਸੀ ਸਾਹਿਬ ਨਾਲ ਫਿਕਸ ਹੋ ਗਈ ਹੈ ਤੇ ਮੈਂ ਆਸ ਕਰਦਾ ਵਾਂ ਵੀ ਤੁਹਾਡੀਆਂ ਮੰਗਾਂ ਜਿਹੜੀਆਂ ਵਾ, ਜਲਦੀ ਹੱਲ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।